ਲਓ ਜੀ, ਸਵਰਾਜ ਸੱਤ ਸੌ ਚੌਵੀ, ਇਹ ਆ ਦੋ ਹਜ਼ਾਰ ਮਾਡਲ, ਰੇਟ ਆ ਡੇਢ ਲੱਖ। ਅੱਗੇ ਆ ਟਰਾਲਾ ਜੀ, ਲਿਫਟ ਵਾਲਾ, ਨਵੀਂ ਬਣਤਰ ਦੇ ਵਿੱਚ ਹੈ ਜੀ। ਸੋਨਾਲੀਕਾ ਡੀ I ਸੱਤ ਸੌ ਪੰਜਾਹ, ਦੋ ਹਜ਼ਾਰ ਇੱਕ ਮਾਡਲ, ਰੇਟ ਆ ਦੋ ਲੱਖ ਪਚਵੰਜਾ ਹਜ਼ਾਰ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਇਹ ਅਠਾਨਵੇਂ ਮਾਡਲ, ਡਿਮਾਂਡ ਆ ਜੀ ਇੱਕ ਲੱਖ ਪੈਂਹਠ ਹਜ਼ਾਰ। ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਅੱਠ ਮਾਡਲ ਹੈ, ਡਿਮਾਂਡ ਆ ਜੀ ਇਹਦੀ ਤਿੰਨ ਲੱਖ ਪੈਂਹਠ ਹਜ਼ਾਰ ਜੀ। ਅੱਗੇ ਆ ਗਿਆ ਟਰਾਲਾ ਬਾਰਾਂ ਫੁੱਟਾ ਜੈਕ ਜੈਕ ਵਾਲਾ, ਮੱਸੀ ਹੁੱਕ ਦੇ ਵਿੱਚ ਜੀ, ਨਿਊ ਟਰਾਲਾ ਹੈਗਾ ਜੀ। ਡਿਮਾਂਡ ਆ ਇਹਦੀ ਦੋ ਲੱਖ ਤੀਹ ਹਜ਼ਾਰ ਜੀ। ਸਵਰਾਜ ਅੱਠ ਸੌ ਪੰਜਾਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਸਿੰਪਲ ਸਟੀਅਰਿੰਗ ਹੈ, ਡਿਮਾਂਡ ਚਾਰ ਲੱਖ ਪੰਜ ਹਜ਼ਾਰ ਹੈ। ਤੇ ਸਵਰਾਜ ਅੱਠ ਸੌ ਪਚਵੰਜਾ ਜੀ, ਪਚਾਸੀ ਮਾਡਲ, ਡਿਮਾਂਡ ਆ ਇੱਕ ਲੱਖ ਪੰਜ ਹਜ਼ਾਰ ਜੀ। ਸਵਰਾਜ ਸੱਤ ਸੌ ਪੈਂਤੀ ਐਫ ਈ ਸਤਾਨਵੇਂ ਮਾਡਲ ਹੈ, ਡਿਮਾਂਡ ਜੀ ਇੱਕ ਲੱਖ ਪੰਦਰਾਂ ਹਜ਼ਾਰ ਜੀ। ਸੋਨਾਲੀਕਾ ਡੀ I ਸੱਠ ਜੀ, ਪਾਵਰ ਸਟੀਅਰਿੰਗ ਹੈ ਜੀ। ਟਰਾਲਾ ਜੀ ਗਿਆਰਾਂ ਸਾਢੇ ਛੇ, ਨਿਊ ਟਰਾਲਾ ਹੈਗਾ, ਡਿਮਾਂਡ ਆ ਇਹਦੀ ਇੱਕ ਲੱਖ ਪੰਤਾਲੀ ਹਜ਼ਾਰ ਜੀ। ਬਾਈ ਦਾ ਕੰਟੈਕਟ ਨੰਬਰ ਆ ਅਠੱਤਰ ਅੱਠ ਸੌ ਬਾਨਵੇਂ ਉਨਾਨਵੇਂ ਚਾਰ ਸੌ ਚੌਦਾਂ। ਅੱਗੇ ਆਈ ਸਵਰਾਜ ਸੱਤ ਸੌ ਪੈਂਤੀ ਐਫ ਈ, ਇਹ ਚੁਰਾਨਵੇਂ ਮਾਡਲ ਆ, ਡਿਮਾਂਡ ਆ ਇੱਕ ਲੱਖ ਤੀਹ ਹਜ਼ਾਰ ਜੀ। ਅੱਗੇ ਉਨਾਹਠ ਗਿਆਰਾਂ ਜੀ, ਸਤਾਨਵੇਂ ਮਾਡਲ, ਡਿਮਾਂਡ ਦੋ ਲੱਖ ਚਾਲੀ ਹਜ਼ਾਰ ਜੀ। ਸਵਰਾਜ ਸੱਤ ਸੌ ਪੈਂਤੀ ਐਫ ਈ ਛਿਆਨਵੇਂ ਮਾਡਲ, ਡਿਮਾਂਡ ਇੱਕ ਪੱਚੀ। ਅੱਗੇ ਸੋਨਾਲੀਕਾ ਜੀ, ਦੋ ਹਜ਼ਾਰ ਮਾਡਲ, ਡਿਮਾਂਡ ਦੋ ਲੱਖ ਪੰਜ ਹਜ਼ਾਰ ਜੀ। ਸਵਰਾਜ ਸੱਤ ਸੌ ਚੁਤਾਲੀ, ਬਹੁਤ ਸੋਹਣਾ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, ਦੋ ਹਜ਼ਾਰ ਇੱਕ ਮਾਡਲ ਆ, ਡਿਮਾਂਡ ਆ ਦੋ ਲੱਖ ਪੈਂਹਠ ਹਜ਼ਾਰ ਜੀ। ਅੱਗੇ ਆ ਗਿਆ ਜੀ ਸੋਨਾਲੀਕਾ ਸਿਕੰਦਰਾ ਜੀ, ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ, ਨਵੇਂ ਟਾਇਰਾਂ ਦੇ ਵਿੱਚ ਹੈਗਾ, ਕੋਕਾ ਪੀਸ ਟਰੈਕਟਰ ਆ, ਦੋ ਹਜ਼ਾਰ ਇੱਕੀ ਮਾਡਲ ਆ, ਡਿਮਾਂਡ ਛੇ ਪਝੱਤਰ। ਬਾਈ ਦਾ ਕੰਟੈਕਟ ਨੰਬਰ ਪਚਾਸੀ ਅੱਠ ਸੌ ਨੱਬੇ ਸਤਾਰਾਂ ਛੇ ਸੌ ਤਰਤਾਲੀ।